ਮੁਸਲਿਮ ਭਾਈਚਾਰਾ ਹਮੇਸ਼ਾ ਹੀ ਕੋਈ ਵੀ ਕਰੋਪੀ ਆਉਂਦੀ ਹੈ ਹਿੰਦੁਸਤਾਨ 'ਚ, ਪੰਜਾਬ 'ਚ, ਕਿਤੇ ਵੀ ਸਟੇਟ 'ਚ, ਤਾਂ ਹਮੇਸ਼ਾ ਮੂਹਰੇ ਹੋ ਕੇ ਯੋਗਦਾਨ ਕਰਨ ਦੇ ਵਿੱਚ ਸਹਿਯੋਗ ਪਾਉਂਦਾ। ਅਤੇ ਅੱਜ ਵੀ ਅਸੀਂ ਇੱਥੇ ਘਨੌਰ ਇਲਾਕੇ ਦੇ ਵਿੱਚ ਕੋਚ ਸਾਹਿਬ ਨੂੰ ਇਨਫੋਰਮੇਸ਼ਨ ਹੈ ਵੀ ਉੱਥੇ ਘਨੌਰ ਇਲਾਕੇ ਦੇ ਵਿੱਚ ਪਿੰਡਾਂ 'ਚ ਪਾਣੀ ਪੂਣੀ ਆਇਆ, ਅਤੇ ਉੱਥੇ ਉਹਨਾਂ ਲੋਕਾਂ ਦੀ ਹੈਲਪ ਲਈ ਅਸੀਂ ਥੋੜ੍ਹਾ ਜਿਹਾ ਕਦਮ ਚੱਕ ਰਹੇ ਹਾਂ, ਛੋਟਾ ਜਿਹਾ।
ਵੀ ਹਰ ਬੰਦਾ ਰਾਸ਼ਨ ਵੰਡ ਰਿਹਾ ਹੈਗਾ, ਵੀ ਤੁਸੀਂ ਅੱਜ ਰਾਸ਼ਨ ਦਾ ਵੀ ਜ਼ਰੂਰਤ ਦਾ ਸਮਾਨ।
ਰਾਸ਼ਨ ਵਾਲਾ ਕੰਮ ਇਹ ਹੈ ਵੀ ਰਾਸ਼ਨ ਸਾਨੇ ਸਾਨੂੰ ਸੁਣਨ 'ਚ ਇਹ ਆਇਆ ਵੀ ਰਾਸ਼ਨ ਦੀ ਤਾਂ ਉੱਥੇ ਲੋੜ ਹੈ ਨਹੀਂ ਇੰਨੀ, ਰਾਸ਼ਨ ਐਕਸੈਸ ਪਿਆ ਉੱਥੇ, ਅਤੇ ਉੱਥੇ ਲੋਕਾਂ ਨੂੰ ਫਸਟ ਏਡ, ਕੋਚ ਸਾਹਿਬ ਦਾ ਗਾਣਾ ਵੀ ਫਸਟ ਏਡ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ।
ਹਾਂਜੀ। ਨਗਦ ਰਾਸ਼ੀ ਦੇਣ ਜਾ ਰਹੇ ਵੀ ਜ਼ਰੂਰਤਾਂ ਪੂਰੀਆਂ ਹੋਣ।
ਹਾਂ, ਨਗਦ ਰਾਸ਼ੀ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਸਹਾਰਾ ਹੋਵੇ। ਕਈ ਜਿਵੇਂ ਲੇਬਰ ਵਾਲੇ ਨੇ ਦਸ ਦਸ ਦਿਨ ਤੋਂ ਲੇਬਰ ਨਹੀਂ ਕਰੀ ਉਹਨਾਂ ਨੇ, ਉਹ ਇਹੋ ਜਿਹੇ ਬੰਦਿਆਂ ਦੀ ਦਿਹਾੜੀ, ਜਿਹੜੇ ਦਿਹਾੜੀ 'ਤੇ ਡਿਪੈਂਡਡ ਨੇ, ਕੋਈ ਵੀ ਕੋਚ ਸਾਹਿਬ ਤੋਂ ਮੈਨੂੰ ਪਤਾ ਲੱਗੀਆਂ ਗੱਲਾਂ, ਅਤੇ ਉਹਨਾਂ ਨੂੰ ਕੁਛ ਪੈਸੇ ਜਾਂ ਮਦਦ ਕਰਾਂਗੇ ਅਤੇ ਜਿਹਦੇ ਨਾਲ ਉਹਨਾਂ ਦਾ ਕੁਛ ਸਹਾਰਾ ਉਹਨਾਂ ਨੂੰ ਮਿਲ ਸਕੇ।
ਹਾਂਜੀ।
ਬਸ ਸਾਨੂੰ ਇਹੀ ਬੇਨਤੀ ਹੈ ਵੀ ਹਰ ਇੱਕ ਆਦਮੀ ਨੂੰ ਇਸ ਹਾਲਾਤ ਦੇ ਵਿੱਚ ਕੋਈ ਵੀ ਧਰਮ ਦਾ ਗੱਡ ਕੇ ਮਦਦ ਕਰਨੀ ਚਾਹੀਦੀ ਹੈ ਅਤੇ ਨਾਲ ਖੜ੍ਹਨਾ ਚਾਹੀਦਾ, ਅਤੇ ਅਸੀਂ ਵੀ ਹਮੇਸ਼ਾ ਖੜ੍ਹਦੇ ਆਏ ਹਾਂ ਅਤੇ ਅੱਗੇ ਨੂੰ ਵੀ ਖੜ੍ਹਦੇ ਰਹਾਂਗੇ।
ਜੋ ਲੋੜ ਆ, ਕਿਉਂਕਿ ਗੌਰਮੈਂਟ ਦੀ ਜ਼ਿੰਮੇਵਾਰੀ ਬਣਦੀ ਆ ਇਹਨਾਂ ਨੂੰ ਹਰ ਥਾਂ ਦੇ ਉੱਤੇ ਆਪਣਾ ਕੋਈ ਹੈੱਡਕੁਆਟਰ ਬਣਾਉਣਾ ਚਾਹੀਦਾ। ਜਿਵੇਂ ਹੁਣ ਬਾਹਰੋਂ ਮੇਵਾਤ ਤੋਂ, ਮੁਜ਼ੱਫਰਨਗਰ ਤੋਂ ਸਾਨੂੰ ਫੋਨ ਆਉਂਦੇ ਨੇ ਵੀ ਅਸੀਂ ਸਮਾਨ ਕਿੱਥੇ ਪਹੁੰਚਾਈਏ। ਉਹ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਆ, ਜਿਹੜਾ ਪ੍ਰਸ਼ਾਸਨ ਆ, ਉਹਨੂੰ ਕੋਈ ਐਸਾ ਹਰ ਜ਼ਿਲ੍ਹੇ ਦਾ ਬਣਾਉਣਾ ਚਾਹੀਦਾ ਹੈੱਡਕੁਆਟਰ, ਜਿੱਥੇ ਲੋਕ ਆ ਕੇ ਜਮ੍ਹਾਂ ਕਰਾਉਣ। ਫਿਰ ਇਹਨਾਂ ਦੇ ਬੰਦੇ ਸਰਵੇ ਕਰ ਰਹੇ ਹੋਣ, ਇਹਨਾਂ ਨੂੰ ਪੂਰੀ ਲਿਸਟ ਹੋਵੇ ਇਹਨਾਂ ਦੇ ਕੋਲ ਵੀ ਕਿੱਥੇ ਮਦਦ ਦੀ ਲੋੜ ਆ, ਕਿੱਥੇ ਪੈਸੇ ਦੀ ਲੋੜ ਆ, ਕਿੱਥੇ ਰਾਸ਼ਨ ਦੀ ਲੋੜ ਆ। ਹੁਣ ਲੋਕ ਇਸੇ ਤਰ੍ਹਾਂ ਹੀ ਰਾਸ਼ਨ ਸਿੱਟ ਸਿੱਟ ਕੇ ਆਈ ਜਾਂਦੇ ਆ। ਹੁਣ ਸਾਡੀਆਂ ਦੋ ਗੱਡੀਆਂ ਗਈਆਂ ਪਰਸੋਂ, ਉੱਥੇ ਕੋਈ ਰਾਸ਼ਨ ਲੈਣ ਨੂੰ ਨਹੀਂ ਤਿਆਰ। ਦੋ ਦਿਨ ਉੱਥੇ ਭਕਾਈ ਕਰਕੇ ਧੱਕੇ ਤੇ ਦੇ ਕੇ ਆਏ ਨੇ। ਦੇਖੋ ਨਾ, ਹੁਣ ਪ੍ਰਸ਼ਾਸਨ ਦੇ ਕੰਮ ਨੇ ਕਰਨ ਦੇ। ਹੁਣ ਜਿੱਥੇ ਜੋ ਲੋੜ ਆ, ਜਿਹੜੇ ਇਲਾਕੇ ਦੇ ਵਿੱਚ ਕੱਲ੍ਹ ਅਸੀਂ ਘਨੌਰ ਹਲਕੇ 'ਚ ਗਏ ਆ, ਉੱਥੇ ਜਿਹੜੇ ਲੋਕਾਂ ਦੇ ਮਕਾਨ ਢਹੇ ਨੇ, ਮੰਦਰਾਂ 'ਚ, ਮਸਜਿਦਾਂ ਦੇ ਵਿੱਚ ਜਾਂ ਗੁਰਦੁਆਰਿਆਂ 'ਚ ਸਮਾਨ ਰੱਖਿਆ, ਅਤੇ ਹੁਣ ਗੌਰਮੈਂਟ ਦਾ ਉੱਥੇ ਕੋਈ ਬੰਦਾ ਪਹੁੰਚਿਆ ਹੀ ਨਹੀਂ। ਉੱਪਰੋਂ ਦਿਖਾਵਾ ਦਿਖਾਈ ਜਾਂਦੇ ਆ, ਕਿਤੇ ਹੈਲੀਕਾਪਟਰ ਲੈ ਕੇ ਘੁੰਮ ਰਹੇ ਨੇ, ਕਿਤੇ ਕੋਈ ਚੀਜ਼ ਲੈ ਕੇ ਘੁੰਮ ਰਹੇ ਨੇ। ਇਹਨਾਂ ਚੀਜ਼ਾਂ ਦਾ ਫਾਇਦਾ ਨਹੀਂ ਹੈ। ਫਾਇਦਾ ਇਸ ਚੀਜ਼ ਦਾ ਵੀ ਪੈਸੇ ਨਾਲ ਮਦਦ ਕਰੀ ਜਾਵੇ। ਜਿਵੇਂ ਹੁਣ ਸੁਖਬੀਰ ਬਾਦਲ ਆ, ਉਹ ਪੈਸੇ ਨਾਲ ਮਦਦ ਕਰ ਰਿਹਾ, ਲੋਕਾਂ ਦੇ ਕੰਮ ਤਾਂ ਆਊਗਾ ਪੈਸਾ। ਹੁਣ ਰਾਸ਼ਨ ਤਾਂ ਉੱਥੇ ਲੋਕ ਸਮਾਂ ਇੰਨਾ ਵੱਧ ਗਿਆ ਵੀ ਸਾਂਭਣਾ ਔਖਾ ਹੋਇਆ। ਮੇਰੀ ਮੇਰੀ ਇਹੀ ਗੁਜ਼ਾਰਿਸ਼ ਆ ਗੌਰਮੈਂਟ ਨੂੰ ਵੀ ਉਹ ਦੇਖਣ ਜਾ ਕੇ ਹਰ ਪਿੰਡ 'ਚ ਉਹਨਾਂ ਦੇ ਬੰਦੇ ਪਹੁੰਚਣ, ਉੱਥੇ ਉਹਨਾਂ ਦੀ ਲੋੜ ਦੇਖਣ ਕੀ ਆ, ਉਹਨਾਂ ਦੀ ਲੋੜ ਗੌਰਮੈਂਟ ਪੂਰੀ ਕਰੇ। ਗੌਰਮੈਂਟ ਇਹ ਕੰਮ ਕਰ ਸਕਦੀ ਆ, ਅਸੀਂ ਤਾਂ ਮਾੜਾ ਮੋਟਾ ਮੱਲਮ ਲਾ ਸਕਦੇ ਹਾਂ। ਸੋ ਇਹ ਆ ਵੀ ਗੌਰਮੈਂਟ ਨੂੰ ਅਜੇ ਵੀ ਹੋਸ਼ ਦੇ ਵਿੱਚ ਆ ਜਾਣਾ ਚਾਹੀਦਾ, ਸੰਭਲਣਾ ਚਾਹੀਦਾ ਵੀ ਉਹ ਦੇਖਣ ਜਿਹੜੇ ਦੀਨ ਦੁਖੀਆ ਲੋਕ ਹੋਇਆ ਪੂਰਾ ਕਰਨ ਦੀ ਕੋਸ਼ਿਸ਼ ਕਰਨ, ਉਹਨਾਂ ਨੂੰ ਮਿਲਣ ਜਾ ਕੇ। ਉਹਨਾਂ ਦੇ ਨੁਮਾਇੰਦੇ ਤਾਂ ਆਏ ਜਾਏ ਨਹੀਂ, ਇਹਨੂੰ ਪਤਾ ਹੀ ਨਹੀਂ ਵੀ ਕਿੱਥੇ ਲੋੜ ਆ। ਹੁਣ ਉੱਥੇ ਦੇਖੋ ਘਨੌਰ ਹਲਕੇ ਦੇ ਵਿੱਚ ਕੱਲ੍ਹ ਅਸੀਂ ਗਏ ਹਾਂ, ਉਹ ਕਹਿੰਦੇ ਗੌਰਮੈਂਟ ਦਾ ਕੋਈ ਵੀ ਬੰਦਾ ਨਹੀਂ ਅੱਜ ਤੱਕ ਪਹੁੰਚਿਆ, ਅਤੇ ਪੋਲੀਟੀਕਲ ਪਾਰਟੀਆਂ ਵੀ ਨਹੀਂ ਉਹ ਰੋਲ ਕਰ ਰਹੀਆਂ, ਉਹ ਵੀ ਦਿਖਾਵੇ ਵਾਲਾ ਕੰਮ ਜ਼ਿਆਦਾ ਹੋ ਰਿਹਾ, ਵੀ ਅਸਲੀ ਮਦਦ ਨਹੀਂ ਹੋ ਰਹੀ ਜੋ ਹੋਣੀ ਚਾਹੀਦੀ ਆ।